ਕੁੱਤਾ ਹੀ ਪਿਆ ਹਜੇ। ਪਾਪਾ ਓਏ, ਓ ਪਾਪਾ। ਉਹ ਅਲਾਰਮ ਚੱਲ ਪਿਆ, ਪਾਣੀ ਲਾਉਣ ਨਹੀਂ ਚੱਲਣਾ?
ਅੱਛਾ, ਹੋ ਗਿਆ ਟਾਈਮ?
ਹੋਰ, ਆ ਚੱਲੀਏ।
ਚੱਲ ਭਾਈ।
ਮੁੜ ਕੇ ਉਹ ਮੱਘਰ ਕੇ ਵੱਢ ਲੈਂਦੇ ਆ ਪਾਣੀ, ਮੁੜ ਕੇ ਉਹਨਾਂ ਨਾਲ ਲੜੋ ਲੜਾਈ ਹੋਈ ਨਾ। ਆ ਚੱਲੀਏ, ਛੇਤੀ ਆ ਮਾੜਾ ਜਿਹਾ।
ਕਹੀ ਕੋਈ ਕਿੱਥੇ ਪਈ ਆ?
ਕਹੀ ਸਾਰਾ ਕੁਝ ਓਕੇ ਹੈ।
ਓਕੇ।
ਉਹ ਚਾਹ ਹੀ ਬਣਾ ਲੈਂਦੇ ਸੱਚ ਨਾ।
ਉਹ ਚਾਹ ਨੂੰ ਕੀ ਨਾ, ਤੂੰ ਉਹਦਾ ਟਾਈਮ ਹੋ ਗਿਆ।
ਆ ਜਾ ਫਿਰ, ਬਾਅਦ ਚ ਹੀ ਦੇਖਾਂਗੇ ਯਾਰ।
ਕੋਈ ਸੋਟੀ ਸਾਟੀ ਲੈ ਲੈਂਦਾ ਨਾਲ, ਚੰਗੀ ਹੁੰਦੀ ਆ।
ਸੋਟੀ ਚੱਕ ਲੈਂਦੇ ਆ ਫਿਰ।
ਹੈਂ? ਕੋਈ ਡੰਡਾ ਜਿਹਾ ਦੇਖ ਲੈ ਸੇਕਣ ਨੂੰ।
ਕਹੀ ਵਾਧੂ ਆ ਯਾਰ, ਮੈਂ ਤਾਂ ਕਹਿਣਾ ਆ ਜਾ।
ਕਹੀ ਬਹੁਤ ਆ।
ਆ ਜਾ।
ਚੱਲ, ਨੱਕੇ ਵਾਹਣ ਕਰਿਆ ਸੀ ਪਹਿਲਾਂ?
ਤੇ ਉਹਦਾ ਕਰਿਆ ਪਿਆ ਯਾਰ ਸਾਰਾ ਕੁਝ, ਪਹਿਲਾਂ ਹੀ ਕਰਿਆ ਸੀ ਉਹਦਾ ਮੈਂ।
ਚੱਲ ਚੰਗਾ ਕੀਤਾ, ਤੈਨੂੰ ਮੈਂ ਆਖਿਆ ਸੀ ਵੀ
ਜਦ ਮਿਸਤਰੀ ਨਹੀਂ ਗਿਆ ਜਦੋਂ, ਉਦੋਂ ਕਰਿਆ ਹੋਇਆ ਸੀ ਤਾਂ ਮੈਂ। ਆ ਜਾ।
ਅੱਛਾ।
ਅਲਾਰਮ ਚੱਲੀ ਜਾਂਦਾ ਐ ਤਾਂ ਦੇਖ ਲੈ ਤੂੰ ਬਾਪੂ।
ਉਹ ਮੈਨੂੰ ਕਿੱਥੇ ਸੁਣਦਾ ਭਾਈ।
ਅੰਦਰੋਂ ਆਇਆ ਉੱਠ ਕੇ ਮੈਂ ਤਾਂ ਆਪ।
ਚੰਗਾ ਕੀਤਾ, ਨਹੀਂ ਬਾਰੀ ਲੰਘ ਜਾਂਦੀ।
ਹੋਰ ਆ ਜਾ, ਬਾਹਰ ਵੀ ਖੁੱਲ੍ਹੇ ਛੱਡ ਰੱਖੇ ਅੰਦਰ।
ਬਾਹਰ ਤਾਂ ਭਰਾਵਾ ਬਸ ਮੈਂ ਦੁਕਾਨ ਤੇ ਵਗ ਗਿਆ ਜਰਦਾ ਜਿਹਾ ਲੈਣ, ਮੁੜ ਕੇ ਖੁੱਲ੍ਹਾ ਹੀ ਛੱਡਤਾ। ਜੜ ਦਈਏ ਹਨਾ, ਕਈ ਵਾਰੀ ਕੋਈ ਕੁੱਤਾ ਬਿੱਲਾ ਆ ਜਾਂਦਾ।
ਬਾਹਰ ਤਾਂ ਲਾਇਆ ਯਾਰ।
ਉਹ ਬਾਹਰ ਤਾਂ ਲਾਤਾ।
ਕੁੱਤਾ ਬਿੱਲਾ ਬਣੀ ਜਾਂਦਾ ਐਵੇਂ, ਆ ਜਾ ਮਾੜਾ ਹਿੰਮਤ ਜੀ ਨਾਲ ਆ ਜਾ।
ਬਾਹਰ ਜੜਤਾ ਭਾਈ, ਚੋਰਾਂ ਨੂੰ ਤਾਂ ਕਾਹਦੇ ਜਿੰਦੇ ਹੁੰਦੇ ਆ, ਸਾਧਾਂ ਨੂੰ ਆ ਜਿੰਦੇ ਵੀ ਬਣੇ।
ਆਪਾਂ ਕੀ ਲੈਣਾ ਕਿਸੇ ਤੋਂ ਯਾਰ।
ਹੌਲੀ ਤੁਰ, ਮੇਰੇ ਤਾਂ ਗੋਡਾ ਦਰਦ ਕਰਦਾ।
ਉਹ ਮੱਘਰ ਕੇ ਮੁੜ ਕੇ ਐਵੇਂ ਪਾਣੀ ਦੀ ਵਾਰੀ ਪਿੱਛੇ ਲੜੀ
ਐਂ ਕਿਵੇਂ ਵੱਢ ਲੈਣਗੇ ਜਦੋਂ ਆਪਣਾ ਹਜੇ ਟਾਈਮ ਪਿਆਗਾ।
ਟਾਈਮ ਕਾਹਦਾ ਪਿਆਗਾ, 10 ਮਿੰਟਾਂ ਦੀ ਪਹਿਲਾਂ ਲਾਇਆ ਸੀ ਅਲਾਰਮ, 10 ਮਿੰਟਾਂ 'ਚ ਜਾਏਗਾ ਤੇ।
ਤੇ ਪਹਿਲਾਂ ਗਾਲ ਦਿੰਦਾ, ਪਹਿਲਾਂ ਤੂੰ ਗਾਂ ਦੀ ਮੁਕਲਾ ਵੀ ਗਿਆ ਸੀਗਾ।
ਤੇ ਮਿਸਤਰੀ ਲਾ ਰੱਖਿਆ, ਉਹਦਾ ਕੰਮ ਨਹੀਂ ਉਹ ਸਾਰਾ ਦਿਨ ਸਾਂਭਦੇ।
ਚੋਬਰਾਂ ਨੂੰ ਕੰਮ ਕੀ ਆਖ।
ਹਾਂ ਸਭ ਬੁੰਡ ਤਾਂ ਨਹੀਂ ਮਾਰਨੀ ਮੇਰੀ।
ਬੁੰਡ ਮਾਰਨੀ, ਹੋਰ ਕੌਣ ਕਰੂਗਾ?
ਤੇ ਕਰੀ ਜਾਂਦੇ ਆ ਫਿਰ।
ਕਰਨਾ ਹੀ ਆ ਫਿਰ ਹੁਣ, ਜੇ ਤੁਹਾਡਾ ਟਾਈਮ ਹੈ ਤੁਸੀਂ ਕਰੋ, ਜੇ ਸਾਡਾ ਟਾਈਮ ਸੀ ਅਸੀਂ ਕਰ ਲਿਆ।
ਮੈਂ ਕਿਹੜਾ ਭੱਜਾਂ ਕਾਸੇ ਤੋਂ।
ਤੂੰ ਐਂ ਵੀ ਦੇਖ ਭੈਣ ਦਾ ਖਸਮਾ, ਮੈਂ ਬੁੜ੍ਹਾ ਬੰਦਾ ਤੇਰੇ ਨਾਲ ਜਾਣਾ ਪਾਣੀ ਲਵਾਉਣਾ, ਸ਼ਰਮ ਮੰਨ ਮਾੜੀ ਮੋਟੀ।
ਬੁੜ੍ਹਾ ਆਇਆ ਕੇਰਾਂ ਘਰੇ ਆ ਜੀਂ ਆਪਦਾ, ਜਾਂ ਉੱਥੇ ਪੈ ਜੀਂ ਮੋਟਰ 'ਚ।
ਨਾ ਨਾ ਭਾਈ, ਮੈਂ ਨਹੀਂ ਵਸਾਹ ਕਰਦਾ ਹਾਂ।
ਐਂ ਕੀ ਮੈਂ ਪਾਣੀ ਲਾਇਆ ਪਹਿਲੀ ਵਾਰ ਜਾਣਾ।
ਕਣਕ ਡਿੱਗ ਪਊ ਯਾਰ।
ਐ ਕਣਕ ਜੇ ਡਿੱਗੂਗੀ ਹੁਣ ਫਿਰ ਮੈਂ ਤੂੰ ਰੋਕ ਲੇਂਗਾ ਉੱਥੇ ਜਾ ਕੇ ਹੁਣ?
ਰੋਕ ਕਿਆਰੇ ਵੱਧ ਭਰ ਦਿੰਨਾ ਤੂੰ।
ਕਿਆਰੇ ਵੱਧ ਭਰ ਦਿੰਨਾ। ਵਧੀਆ ਲਾਸਟ ਪਾਣੀ ਆ ਫਿਰ, ਕਿਆਰੇ ਨੂੰ ਕੀ ਹੁੰਦਾ ਉਹਨੂੰ?
ਹੁੰਦਾ ਕਿਉਂ, ਸਾਰੀ ਡਿੱਗ ਪਊਗੀ। ਆ ਫਲਜੂ ਮੁੜ ਕੇ ਤੂੜੀ ਨਹੀਂ ਬਣਨੀ, ਨਾ ਦਾਣੇ ਹੱਥ ਆਉਣੇ ਆਂਗੇ।
ਸਾਰਾ ਕੁਝ ਆਊਗਾ, ਜਿਹੜਾ ਮਾਲਕ ਨੇ ਲਿਖਤਾ ਸਭ ਕੁਝ ਆਊਗਾ।
ਤੇ ਐਂ ਤਾਂ ਫਿਰ ਤੂੰ ਰੋਟੀ ਵੀ ਨਾ ਖਾ, ਮਾਲਕ ਨੇ ਜੇ ਲਿਖੀ ਹੈ ਤਾਂ ਆਪੇ ਮੂੰਹ ਚ ਪਾ ਦੂਗਾ ਤੇਰੇ।
ਜੇ ਮਾਲਕ ਨੇ ਲਿਖੀ ਹੈ ਫੇਰ ਹੀ ਪੈਂਦੀ ਹੈ ਮੂੰਹ ਚ ਆਪਣੇ।
ਹੱਥ ਹਿਲਾਉਣਾ ਪੈਂਦਾ।
ਹੱਥ ਹਿਲਾਈ ਨੇ, ਪੈਰ ਵੀ ਹੱਲੀ ਜਾਂਦੇ ਨਾਲ।
ਆਹ ਮੈਂ ਸਾਰਾ ਕੁਝ ਹੀ ਹਲਦਾ ਗਾ।
ਕਿਹੜੇ ਹੱਥ, ਮਾੜਾ ਤੁਰਿਆ ਹਿੰਮਤ ਜੀ ਨਾਲ।
ਓਏ ਇੰਨਾ ਨਹੀਂ ਮੈਥੋਂ ਤੁਰਿਆ ਜਾਂਦਾ ਭਰਾਵਾ, ਤੂੰ ਵੱਢ ਲੈ ਹਿੰਮਤ ਨਾਲ ਜਾ ਕੇ ਫਿਰ। ਇੰਨਾ ਹੀ ਹਿੰਮਤ ਆ ਮੈਂ ਤਾਂ।
ਹਿੰਮਤ ਨਾਲ ਕੀ, ਤੁਰਿਆ ਹੀ ਨਹੀਂ ਜਾਂਦਾ ਤੇਰੇ ਤੋਂ।
ਹੌਲੀ ਤੁਰਦਾ ਮੈਂ ਤਾਂ।
ਹੌਲੀ ਕਿਹੜਾ ਯਾਰ।
ਐਵੇਂ ਪਾਣੀ ਪਿੱਛੇ ਨਹੀਂ ਨਾਲੇ ਬੋਲਦੇ ਹੁੰਦੇ, ਪਾਣੀ ਦਾ ਕੀ, ਹਫ਼ਤੇ ਬਾਅਦ ਫੇਰ ਆ ਜੂਗਾ।
ਆ ਭੈਣ ਦੀ ਫੁੱਦੀ, ਬੋਲਣ ਨੂੰ ਦੱਸ, ਵੱਢ ਕੇ ਨੱਕੇ 'ਚ ਧੁੰਨ ਦਾਂਗੇ।
ਐਂ ਕਦੀ ਚੋਦਿਆ, ਜੇ ਸਾਰੀ ਉੱਤੀ ਪੈਲੀ ਲਾਤੀ, ਉਹਦਾ ਫਾਇਦਾ ਕੀ ਆ ਫਿਰ?
ਪੈਲੀ ਲੱਗਦੀ ਆ, ਲੱਗ ਜਾਣ ਦੇ ਫਿਰ, ਐਂ ਬੈਰੀ ਦੇ ਥੱਲੇ ਲੱਗ ਕੇ ਰਹਿਣਾ।
ਲੱਗ ਜਾਂਦੇ।
ਹਾਂ।
ਹੈਂ ਜੋਰੇ ਉਹ।
ਹਾਂ।
ਆ ਇੱਕ ਮੈਨੂੰ ਦੱਸਦਾ ਸੀਗਾ ਬਘੇਲੇ ਵਾਲਾ ਛੋਰ ਜਾ।
ਹਾਂ।
ਇੱਕ ਡੱਬੀ ਜਿਹੀ ਕੁੱਤੀ ਸੂਈ ਆ, ਕਹਿੰਦਾ ਤਾਇਆ ਸੋਡੇ ਵਾਲੇ ਜੋਰੇ ਤੇ ਗਏ, ਸਾਰੀ ਕੁੱਤੀ ਲਿਆਂਦੇ ਬਣੇਗੇ, ਕੀ ਗੱਲ ਆ? ਇਹ ਖੜਾ ਕਰਤਾ।
ਓਏ ਮਰੀ ਨਾ ਯਾਰ, ਓਏ ਕੋਈ ਗੱਲਾਂ ਚੋਂ ਗੱਲ ਐ ਇਹ ਕੋਈ? ਊਈਂ।
ਗੱਲਾਂ ਚੋਂ ਗੱਲ ਕਿਉਂ ਨਹੀਂ ਗੀ?
ਸੰਗ ਸ਼ਰਮ ਮੰਨ ਲਿਆ ਕਰੋ ਬਾਪੂ ਕਾਸੇ ਦੀ।
ਸ਼ਰਮ ਦਾ ਜਦੋਂ ਹੁਣ ਸਾਹਮਣੇ ਆਉਣ ਲੱਗ ਗਏ ਪਤੰਦਰ, ਫੇਰ ਸਾਰਿਆਂ ਨੂੰ ਪਤਾ ਲੱਗ ਜੂਗਾ।
ਸਾਹਮਣੇ ਮੈਂ ਕਿਹੜਾ ਮੇਰੇ ਮੂੰਹ ਲੱਗੇ ਉਹਨਾਂ ਦੇ, ਗੱਲਾਂ ਦੇ ਕਰਦਾ।
ਮੜੰਗਾ ਤਾਂ ਪੈ ਹੀ ਜਾਂਦਾ।
ਆ ਮੜੰਗੇ ਨੂੰ ਦੱਸ। ਤੇ ਤੇਰਾ ਉਹਦੇ ਉਹ ਕਹੀ ਜਾਂਦਾ ਸੀਗਾ ਉਹਨਾਂ ਦਾ ਜੱਸਾ।
ਹਾਂ।
ਤੂੰ ਗਧੀ ਤੇ, ਤੈਨੂੰ ਗਧੀ ਤੇ ਹੀ ਫੜ ਲਿਆ ਸੀ ਉਹਨਾਂ ਨੇ।
ਉਹਦਾ ਮੈਂ ਥੂਣਾ ਲੈਂਦਾ ਸੀਗਾ ਇੱਥੇ, ਮਾਲ ਵਾਲਿਆਂ ਦੀ ਆ ਗਈ।
ਲੈਂਦਾ ਸੀ, ਮਰੀ।
ਮੈਂ ਆਖਿਆ ਚੱਲ ਥੂਣਾ ਲੈ ਲਾਂ। ਉਹ ਲੋਕਾਂ ਨੇ ਗੱਲ ਚੱਕਤੀ ਕਿ ਗੁਰਦਿਆਲ ਕਿ ਭਾਈ ਗਧੀ ਤੇ ਚੜ੍ਹਿਆ ਫੜ ਲਿਆ ਤੇ ਤੂੰ ਤੇ
ਗਧੀ ਤੇ ਅਗਲੇ ਨੇ ਫੜਿਆ ਸੀ ਜੀ।
ਜੇ ਚੜ੍ਹਾਂਗੇ ਤਾਂ ਫਿਰ ਗਧੀ ਤੇ ਥੂਣਾ ਫੇਰ ਹੀ ਲਵਾਂਗੇ।
ਥੂਣਾ ਦਵਾ ਤਾ ਗਧੀ ਨੇ ਬਸ।
ਦਵਾ ਤਾ ਨਾਲੇ।
ਹਾਂ।
ਐਵੇਂ ਗੱਲਾਂ ਬਣਾ ਲੈਂਦੇ, ਗੱਲਾਂ 'ਚ ਨਹੀਂ ਆਈਦਾ ਹੁੰਦਾ ਕੰਜਰ ਦੇ ਕਿਸੇ ਦੇ ਵਿੱਚ।
ਗੱਲਾਂ ਕਿਉਂ ਬਣਾ ਲੈਨਾ?
ਤੇ ਹੋਰ।
ਜੁਗਾੜ ਲਾਉਂਦਾ ਸੀ, ਐਂ ਕਹਿਣਾ ਸਿੱਧਾ।
ਜੁਗਾੜ ਹੋਰ ਥੋੜੇ ਨੇ।
ਹੋਰ ਥੋੜੇ ਨੇ।
ਤੇ ਕਿਸੇ ਬੁੜੀ ਤੇ ਡਿੱਗ ਪਾ।
ਹਾਂ, ਬੁੜੀ ਕੌਣ ਦਿੰਦੀ?
ਵਾਧੂ ਆ ਵੀ ਰੁਪਈਏ ਚਾਹੀਦੇ ਅੱਜ ਕੱਲ੍ਹ ਤਾਂ।
ਹਾਂ, ਪਿਓ ਪੁੱਤ ਗੱਲਾਂ ਵਧੀਆ ਕਰਦੇ ਤੁਰੇ ਚੱਲਦੇ ਹਨਾ।
ਓਏ ਇੰਨੇ ਟਾਈਮ ਪਾਸ ਹੋ ਜਾਂਦਾ, ਹੋਰ ਗੱਲਾਂ ਨੂੰ ਕੀ ਆ ਦੱਸ। ਨਾਲੇ ਬਾਟ ਦਾ ਨਹੀਂ ਪਤਾ ਲੱਗਦਾ ਗੱਲੀ ਗੱਲੀ।
ਪਿਓ ਪੁੱਤ ਤਾਂ ਚੱਲ ਉਹ ਹੁੰਦੇ ਆ।
ਜਦੋਂ ਜਦੋਂ ਪੁੱਤ ਦਾ ਨਾ ਪਿਓ ਦੇ ਜੋੜਾ ਆਉਣ ਲੱਗ ਜੇ, ਸਮਝ ਲੈ ਫੇਰ ਨਹੀਂ ਕੋਈ ਹੁੰਦਾ।
ਭਾਈਆਂ ਵਰਗੇ ਹੁੰਦੇ ਆ।
ਫੇਰ ਤਾਂ ਇੱਕ ਬਰਾਬਰ ਹੀ ਹੋ ਜਾਂਦੇ ਆ।
ਅੱਛਾ।
ਹਾਂ, ਸਿਆਣੇ ਬੰਦੇ ਦੀ ਕਹਾਵਤ ਆ।
ਫਿਰ ਮੇਰੀ ਗੱਲ ਤਾਂ ਕਰਾ ਦੇ ਕਿਸੇ ਕੁੜੀ ਨਾਲ।
ਕੁੜੀ ਨਾਲ ਮੈਂ ਕਰਾਉਂਦਾ, ਸੋਹਣਾ ਲੱਗੂ ਕੁੜੀ ਚੋਦਿਆ।
ਤੇ ਫਿਰ ਵੱਡਾ ਭਾਈ ਲਾ ਲਾ ਚੱਲ, ਪਿਓ ਪੁੱਤ ਦਾ ਫਿਰ ਐਂ ਹੁੰਦਾ।
ਚੱਲ ਇਹ ਕੋਈ ਲਾਂਭਾ ਲੂੰਭਾ ਆਇਆ ਬਾਹਰੋਂ, ਮੈਂ ਉਹ ਰੋਕ ਲੂੰ ਭਾਈ, ਆਹ ਕਰ ਸਕਦਾਗਾ।
ਲਾਂਭਾ ਆਇਆ ਕਿਵੇਂ ਆਜੂ ਯਾਰ ਲਾਂਭਾ?
ਵੀ ਕੋਈ ਨਹੀਂ, ਚੱਲ ਸਾਡਾ ਜਵਾਬ ਆਇਆ। ਬਹੁਤ ਰਮ ਗਿਆ ਹੈ ਨਾ ਜੋਰਿਆ ਬਾਂਹ।
ਵਾਧੂ, ਵਾਧੂ, ਵਾਧੂ।
ਉਹ ਪਾਣੀ ਬੜਾ ਸੀ ਨਹਿਰ ਚ ਅੱਜ।
ਜਮਾਂ ਡੱਟੀ ਸੀ।
ਹਾਂ, ਇੰਨਾ ਮੈਂ ਕਦੇ ਨਹੀਂ ਦੇਖਿਆ ਪਾਣੀ।
ਮਗਰੋਂ ਸਰਪੰਚ ਹੋਰੇ ਵੀ ਰੋਕ ਲਵਾਈ ਜਾਂਦੇ ਆ ਪਾਣੀ, ਤੈਨੂੰ ਪਤਾ?
ਕਿਵੇਂ ਓਏ?
ਵੀ ਪਾਣੀ ਦਾ ਤਾਂ ਨੁਕਸਾਨ ਕਰਦੀ ਆ ਆਹ।
ਆ ਹੁਣ ਤਾਂ ਕੀ ਨੁਕਸਾਨ ਹੋਊ?
ਨੁਕਸਾਨ ਹੁੰਦਾ ਕਿਉਂ ਨਹੀਂ?
ਨਹੀਂ।
ਵਾਹ ਓ ਤੇਰੇ।
ਇੱਧਰ ਕੀ ਖੜਕਾ ਜਿਹਾ ਹੋਈ ਜਾਂਦਾ ਓਏ?
ਪਾਪਾ ਓਏ।
ਹੈਂ?
ਬੁੜੀ ਓਏ, ਬੁੜੀ, ਬੁੜੀ ਆ।
ਉਹ ਭੂਤ ਆ ਭੈਣ ਦਾ ਇਸ ਵੇਲੇ ਕਿਹੜੀ ਬੁੜੀ ਆ?
ਬੁੜੀ ਯਾਰ, ਓਏ ਬੁੜੀ ਆ ਯਾਰ।
ਉਹ ਮੈਨੂੰ ਭੂਤ ਲੱਗਦਾ। ਹੈਂ, ਖੋ ਜਾ।
ਕੌਣ ਆ ਬਈ?
ਖੋ ਜਾ, ਖੋ ਜਾ।
ਓ ਤਾਇਆ, ਕਿਵੇਂ ਆ?
ਓਏ ਖੋ ਜਾ, ਖੋ ਜਾ।
ਉਹ ਐਂ ਕਿਉਂ ਕਰੀ ਜਾਂਦਾ ਯਾਰ?
ਮੈਂ ਤਾਂ ਵਕਤਾਂ ਦੀ ਮਾਰੀ ਆ।
ਮੈਂ ਤਾਂ
ਇਹਦਾ ਨਾ ਕੁੱਤੇ ਵੀ ਲਈ ਫਿਰਦੀ ਆ ਓਏ।
ਗੱਲ ਪੱਕੀ ਆ?
ਹਾਂ।
ਕੌਣ ਆ?
ਮੈਂ ਤਾਂ ਬੱਸ ਨੂੰ ਉਡੀਕਦੀ ਆਂ।
ਬੱਸ ਇਸ ਵੇਲੇ ਕਿਹੜੀ ਮਿਲਣੀ ਆਊ ਤੇਰੀ?
ਮੈਂ ਤਾਂ ਭੈਣ ਕੋਲੇ ਜਾਨੀ ਆਂ ਉਹਦੇ।
ਕਿਹੜੀ ਭੈਣ?
ਇੱਧਰ ਗਾਂਹ ਜਾਂਦੀ ਸੀ।
ਗਾਂਹ?
ਕਿੱਧਰ ਗਾਂਹ ਜਾਂਦੀ ਸੀ?
ਹਾਂ, ਇੱਧਰ ਕਿ, ਹਾਂ, ਹਾਂ, ਇੱਧਰ ਹੈਗਾ ਭਾਈ ਘਰ ਤਾਂ।
ਅੱਛਾ।
ਹਾਂ।
ਕਿਹੜਾ ਘਰ?
ਤਾਇਆ।
ਜਾ ਯਾਰ, ਆਪਣੇ ਰੋਟੀਆਂ ਵਾਲੀ ਨਹੀਂ ਗੀ।
ਐਂ ਕਰੀਂ, ਮੇਰੀ ਭੈਣ ਦਾ ਫੋਨ ਲਾ ਦੇ, ਮੈਨੂੰ ਲਾਉਣਾ ਨਹੀਂ ਆਉਂਦਾ।
ਆ ਟੈਲੀਫੋਨ ਤਾਂ ਮੇਰੇ ਕੋਲ ਆਇਆ, ਮੈਂ ਦੇਨਾ।
ਨਾ, ਨਾ, ਆਹ ਚੀਜ਼
ਕਿੱਧਰ ਲਈ ਜਾਂਦਾ ਯਾਰ?
ਟੈਲੀਫੋਨ ਤੇ ਗੱਲ ਕਰਨੀ ਹੈ ਕਹਿੰਦੀ।
ਐਂ ਕਾਹਤੋਂ ਕਰੀ ਜਾਂਦੇ ਹੋ ਤੁਸੀਂ?
ਹੈਂ?
ਕਦੇ ਬੁੜੀ ਨਹੀਂ ਦੇਖੀ?
ਨਾ, ਤੇਰੇ ਪਹਿਲੀ ਵਾਰ
ਬੁੜੀ ਤਾਂ ਦੇਖੀ ਆ।
ਮੈਂ ਤਾਂ ਆਪ ਵਕਤਾਂ ਦੀ ਮਾਰੀ ਐ।
ਵਕਤਾਂ ਨੂੰ ਕਿਉਂ ਲੈ
ਮੈਂ ਤਾਂ ਘਰੋਂ ਲੜ ਕੇ ਆਈ ਆਂ ਘਰ ਦੇ ਨਾਲ।
ਐਨਕਾਂ ਤਾਂ ਭੈਣ ਦੀ ਫੁੱਦੀਆਂ ਲਾਈ ਫਿਰ ਜਿਵੇਂ ਨਰਸ ਹੁੰਨੀ ਆ।
ਨਾ ਵੀ।
ਪਤਾ ਨਰਸ ਹੀ ਨਾ ਲੱਗੀ ਹੋਵੇ ਕੰਜਰ ਦਿਆ।
ਮੇਰੀ ਗੱਲ
ਤਾਂ ਕਿਤੇ ਭੈਣ ਦੀ ਫੁੱਦੀ DSP ਨਾ ਲੱਗੀ ਹੋਵੇ।
ਮੇਰੀ ਗੱਲ ਸੁਣੋ, ਮੈਨੂੰ ਤੰਗ ਬਾਹਲਾ ਕਰਦਾ ਤਾਇਆ।
ਅੱਛਾ, ਕਿਹੜੇ ਲੋਟ?
ਆ ਕਰੇਚਰ ਜੇ ਖਾ ਕੇ ਨਾ।
ਅੱਛਾ।
ਸਾਰੀ ਸਾਰੀ ਰਾਤ ਨਹੀਂ, ਨਾਲੇ ਕੁੱਟਦਾ ਹੈ।
ਕਿੱਧਰ ਝਾਕੀ ਜਾਂਦਾ ਯਾਰ?
ਦੇਖ ਲੈ ਕੰਜਰ ਜਿਹਾ, ਇਹ ਕਦੀ ਕਰੇਚਰ ਜੇ ਖਾਂਦਾ ਲਾਲ ਚਿੱਟੇ ਜੇ।
ਸਲੈਂਸਰ।
ਹਾਂ।
ਸਲੈਂਸਰ ਨਾ।
ਚੰਗਾ ਤਾਇਆ, ਫਿਰ ਨਹੀਂ ਲਾਉਣਾ, ਫਿਰ ਮੈਂ ਤਾਂ ਜਾਨੀ ਆਂ।
ਹਾਂ, ਹੈਗਾ ਮੇਰੇ ਕੋਲ ਛੇਰਾ ਫੋਨ ਤਾਂ ਆਇਆ, ਮੈਂ ਲਾ
ਕਿੱਧਰ ਲਈ ਜਾਂਦਾ ਯਾਰ, ਕਮਾਲ ਆ ਤੇਰੀ।
ਟੈਲੀਫੋਨ ਲਾ ਕੇ ਦਿੰਨਾ ਇਹਨੂੰ।
ਕਿੱਧਰ ਟੈਲੀਫੋਨ?
ਲੈ, ਹੈ, ਗੱਲ ਕਰਾਉਣੀ ਇਹਦੀ ਭੈਣ ਨਾਲ।
ਇਹਦੀ ਭੈਣ, 12 ਵਜੇ ਪਏ, ਇਹਦੀ ਭੈਣ ਕਿੱਥੇ, ਇਹਦੀ ਭੈਣ ਹੁਣ?
ਹਾਂ, ਉਹ ਇਸ ਵੇਲੇ ਕਿੱਧਰ ਜਾਏਂਗੇ? ਇੱਥੇ ਰਾਤ ਕੱਟ ਲਾ।
ਨਾ ਤਾਇਆ।
ਕਿਉਂ?
ਜਾਊਂਗੀ ਮੈਂ ਤਾਂ।
ਤੇ ਤਾਇਆ ਚੰਗਾ ਨਹੀਂ ਲੱਗਦਾ।
ਕਿਹੜਾ ਚੰਗਾ ਯਾਰ, ਤੂੰ ਹੀ ਮਰੀ ਨਾ ਭਕਾਈ। ਮੈਨੂੰ ਲੱਗਦਾ
ਆ ਤੇਰਾ ਮੁੰਡਾ ਮੈਨੂੰ ਸਿਆਣਾ ਲੱਗਦਾ, ਤੂੰ ਤਾਂ ਲੁੱਚਾ ਜਿਹਾ।
ਲੁੱਚਾ? ਕਿਹੜਾ ਪਾਸਾ ਲੁੱਚਾ?
ਨਾ ਭਾਈ ਮੁੰਡਿਆ, ਤੂੰ ਦੱਸ ਮੈਨੂੰ, ਬੱਸ ਬੁੱਸ ਆਊਗੀ ਕੋਈ?
ਹੁਣ ਕਿਹੜੀ ਬੱਸ ਭਾਲਦੀ ਆ? 12, 1 ਤਾਂ ਵੱਜਿਆ ਪਿਆ।
ਮੈਂ ਸੱਜਣ ਸਾਈਕਲ ਮੈਂ ਸਾਈਕਲ ਤੇ ਬਹਿ ਜਾਏਂਗੀ, ਡੰਡੇ
ਫਿਰ ਹੁਣ ਮੈਂ ਕੀ ਕਰਾਂ? ਜਾਂ ਫਿਰ ਮੇਰੀ ਰਾਤ ਕਟਾ ਦੇ, ਹੋਰ ਕੀ ਹੈ ਫਿਰ?
ਹਾਂ, ਰਾਤ ਮੈਂ ਕਟਾ ਦੇਣਾ।
ਕਿੱਥੇ ਰਾਤ ਕਟਾ ਦੇਣਾ ਯਾਰ, ਊਂ ਹੀ ਮਰੀ ਜਾਂਦਾ ਤੂੰ ਯਾਰ।
ਬਾਹਲੀ ਅੱਗ ਹੈ ਨਾ।
ਮੰਜੇ ਤੇ ਪਾ ਲੂੰ, ਤੂੰ ਨਾ ਪਾਈਂ ਯਾਰ।
ਐਂ ਕਿਵੇਂ ਪਾ ਲੇਗਾ ਆਪਦੇ ਮੰਜੇ ਤੇ ਤੂੰ?
ਤੇ ਆਪਣੇ ਕੋਲ ਮੰਜੇ ਤਾਂ ਦੋ ਆ, ਮੈਂ ਆਪਦੇ ਨਾਲ ਪਾ ਲੂੰ।
ਐਂ ਕਿਵੇਂ ਪਾ ਲੇਗਾ ਮੰਜੇ ਨਾਲ?
ਇਹ ਕਾਕਾ, ਇਹ ਬਾਹਲਾ ਖਰਾਬ ਹੈ ਨਾ।
ਹਾਂ।
ਅੱਗ ਤਾਂ ਭਾਈ ਸਾਡੇ ਬਲਦੀ ਨਹੀਂ ਜਿੱਦੇ ਦੀ ਤੇਰੀ ਤਾਈ ਗੁਜ਼ਰੀ ਆ।
ਚੰਗਾ ਫਿਰ ਤਾਇਆ, ਫਿਰ ਹੋਰ ਕੀ ਹੈ, ਨਹੀਂ ਤੁਸੀਂ ਫਿਰ ਮੈਂ ਤਾਂ ਗਾਂਹ ਜਾ ਕੇ ਰਾਤ ਕੱਟ ਲੂੰ ਕਿਤੇ।
ਕਿੱਥੇ ਭਾਈ, ਹੁਣ ਤਾਂ ਹਨੇਰਾ ਹੀ ਬਾਹਲਾ ਗਾ। ਕੁੱਤੇ ਪਾੜ ਦੇਣਗੇ ਤੈਨੂੰ, ਇੱਧਰ ਅੱਡਾ ਰੂੜੀ ਹੈਗੀ।
ਅੱਗੇ ਮੈਨੂੰ ਉੱਥੇ ਕੁੱਤਿਆਂ ਨੇ ਘੇਰ ਲਿਆ, ਮੈਂ ਤਾਂ ਘੰਟਾ ਹੋ ਗਿਆ ਉੱਥੇ ਬੈਠੀ ਆਂ।
ਅੱਛਾ ਕਿ?
ਤੇ ਹੋਰ ਕਦੋਂ ਦੀ
ਸਾਨੂੰ ਰਾਹ 'ਚ ਭਾਈ ਭੂਤ ਟੱਕਰਿਆ, ਐਡੇ ਐਡੇ ਉਹਦੇ ਦੰਦ।
ਕਦੋਂ ਦੀ ਤੁਰੀ।
ਡਰਾ ਦੇ ਨੂੰ।
ਹਾਂ। ਉਹ ਉੱਥੇ ਵੱਡੇ ਕੁੱਤੇ ਹੈਗੇ ਉੱਥੇ।
ਬਾਹਰ।
ਹਾਏ।
ਬੜੇ ਡਬਲ ਕੁੱਤੇ ਆ।
ਐਡਾ।
ਫਿਰ ਤਾਂ ਫਿਰ ਮੈਂ ਕਿੱਥੇ ਜਾਵਾਂ?
ਐਡੇ ਐਡੇ ਦੰਦ ਆ।
ਅਸੀਂ ਵੀ ਮਸਾਂ ਤੇ ਕਹੀ ਲੈ ਕੇ ਆਏ ਆਂ, ਅਸੀਂ ਮਸਾਂ ਨਿਕਲ ਕੇ ਆਏ ਆਂ।
ਅੱਛਾ।
ਹੋਰ।
ਚਲੋ ਫਿਰ ਮੈਂ ਤੁਹਾਡੇ ਨਾਲ ਹੀ ਵਗ ਚੱਲਦੀ ਆਂ।
ਆ ਜਾ, ਆ ਜਾ, ਬਣ ਗਿਆ।
ਖੜ ਜਾ, ਖੜ ਜਾ ਭਾਈ, ਮੈਂ ਮੇਰੇ ਪਾਪੇ ਨੂੰ ਪੁੱਛ ਲਾਂ।
ਅੱਛਾ।
ਕਿਵੇਂ ਪਾਪਾ ਓਏ?
ਹੈਂ?
ਕਿਵੇਂ ਰਾਤ ਕਟਾਈ ਹੈ ਕਿ ਨਾ?
ਇਹ ਕੰਜਰ ਦਾ ਕਿਤੇ ਊਂ ਨਾ ਦੇਹਧਾਰੀ ਹੋਵੇ।
ਮੈਨੂੰ ਵੀ ਨਹੀਂ ਲੱਗਦਾ ਊਂ ਨਾ ਭੁੱਕੀ ਲਈ ਫਿਰਦੀ ਹੋਵੇ, ਪ੍ਰਾਹੁਣਾ ਕੀ ਹੈ, ਫਸਾ ਦੇ।
ਨਾ, ਨਾ, ਆਹ ਦੇਖ ਲਓ, ਲੈ, ਕੁਛ ਨਹੀਂ, ਮੈਂ ਤਾਂ ਕੱਲਾ ਬਸ ਪੁੱਛ ਲਿਆ, ਚੱਕ ਕੇ ਹੀ ਤੁਰ ਪਈ ਘਰੋਂ।
ਭਾਈ ਤੇਰੇ ਤਾਂ ਮੁੰਮੇ ਵਾਲੀਆਂ ਪਾਈ ਫਿਰਦੀ ਐ ਚੂਹੇ।
ਤੂੰ ਕਿਉਂ ਪੜਦੇ ਲਈ ਨਾ ਯਾਰ, ਅਗਲੇ ਦੀ 100 ਚੀਜ਼ ਹੁੰਦੀ ਆ, ਉਹੀ ਮਰੀ ਜਾਂਦਾ।
ਕੱਛਾ, ਉਹ ਕੱਛਾ ਕੱਪੜੇ
ਕਿੱਥੇ ਆ?
ਕੱਪੜੇ ਵੀ ਨਹੀਂ ਚੱਕੇ ਘਰੋਂ।
ਗੱਲ ਪੱਕੀ ਹੈ। ਉਹ ਕਿਉਂ ਉੱਥੇ ਦੇਖ ਲਈ ਯਾਰ ਅਗਲੇ ਦੇ ਯਾਰ ਪੜਦੇ।
ਕੱਲਾ ਮੋਬਾਈਲ ਚੱਕ ਕੇ ਲਿਆਈ, ਉਹ ਵੀ ਨਿਗਾਹ ਰੱਖਦਾ ਸੀਗਾ ਮੇਰੀ, ਮੈਂ ਬੋਚ ਕਿਤੇ ਨਹੀਂ ਟੱਪਿਆ।
ਐਨਕਾਂ ਕਾਹਤੋਂ ਲਾਈਆਂ ਭਾਈ?
ਹੈਂ?
ਐਨਕਾਂ?
ਐਨਕਾਂ ਤਾਂ ਮੈਨੂੰ ਐ ਸੀ ਪਿੰਡ ਚੋਂ, ਮੈਂ ਕਿਹਾ ਸਿਆਣ ਚ ਨਹੀਂ ਆਉਣੀ।
ਸਿਆਣ ਆ, ਬੇਸਿਆਣ ਹੁੰਦੀ ਆ।
ਹਾਂ, ਮੈਂ ਕਿਹਾ ਅਗਲਾ
ਦੀਂਹਦਾ ਤੂੰ ਹੀ ਨਹੀਂ ਪਹਿਲਾਂ ਹੈਗਾ ਨੇ ਕਾਲੀਆਂ ਐਨਕਾਂ ਲਾ ਰੱਖੀਆਂ।
ਵੀ ਅਗਲਾ ਆਖੂ ਬੁੜੀ ਜਾਂਦੀ ਆ ਕੋਈ ਬਾਹਲੀ ਉਮਰ ਦੀ, ਕਿਉਂ ਮੁਟਿਆਰ ਹੈਗੀ ਆ ਮੈਂ।
ਹਾਂ, ਤੇਰੇ ਚੁੰਨੀ ਵੀ ਨੀ ਲੱਥੀ ਬੁੜੀ ਦਾ, ਤੇਰਾ ਪਤਾ ਨਹੀਂ ਲੱਗਦਾ, ਬੰਦਾ ਹੀ ਲੱਗਦਾ।
ਅੱਛਾ, ਢਿੱਡ ਜਿਹਾ ਕਿਵੇਂ ਬਾਹਰ ਨੂੰ ਆ?
ਢਿੱਡ ਤਾਂ ਫਿਰ
ਲਾਈ ਨਾ ਯਾਰ।
ਦੇਖ ਤਾਂ ਲਵਾਂ।
ਕੀ ਪਤਾ ਭੂਤ ਹੋਵੇ, ਤੈਨੂੰ ਫੜ ਕੇ ਲੈ ਜੂ, ਮੁੜ ਕੇ ਝਾਕੇਗਾ ਮੇਰੇ ਕੋਲੇ ਪਾਪਾ।
ਅੱਠਵਾਂ ਨੌਵਾਂ ਮਹੀਨਾ ਲੱਗਿਆ ਕਾ
ਤੇ ਬੱਚਾ। ਕੇ ਜਵਾਕ ਨਾਲ ਤੇਰਾ ਕੀ ਬੁਰਾ ਰਾਤ ਨੂੰ ਤੁਰੀ ਫਿਰਦੀ ਐ।
ਬੱਚਾ ਹੋਣ ਵਾਲਾ ਹੈ।
ਗਲਤ ਕੰਮ ਆ ਭਾਈ ਤੇਰਾ।
ਵਕਤਾਂ ਦੀ ਮਾਰੀ। ਚੰਗਾ ਫਿਰ ਤਾਂ।
ਨਹੀਂ, ਆ ਜਾ, ਰਾਤ ਤਾਂ ਕਟਾ।
ਮੈਂ ਮੇਰੇ ਪਾਪੇ ਨੂੰ ਪੁੱਛ ਲਾਂ, ਰਾਤ ਕਟਾ ਦੇਗਾ ਕਿ ਕਿਵੇਂ ਕਰੇਗਾ?
ਮੈਂ ਆਪਦੇ ਨਾਲ ਪਾਊਂ।
ਆਏਂ ਕਿਵੇਂ ਪਾਏਂਗਾ?
ਨਾ ਭਾਈ, ਮੈਂ ਗੱਲ ਕਰ ਲਾ।
ਤੁਸੀਂ ਤਾਂ ਆਪ ਚੋਂ ਹੈਂ ਕਾਕਾ, ਤੁਸੀਂ ਪਿਓ ਪੁੱਤ ਹੋ?
ਜਵਾਕ ਆ, ਤੂੰ ਡਰ ਜੇਗਾ।
ਹਾਂ।
ਹਾਂ, ਹਾਂ, ਪਿਓ।
ਤੇ ਫਿਰ ਐਂ ਕਾਹਤੋਂ ਕਰੀ ਜਾਂਦੇ ਹੋ?
ਮੈਂ ਮੇਰੇ ਪਾਪੇ ਨਾਲ ਰਾਏ ਕਰਦਾ ਸੀ।
ਚਲ ਆਜਾ ਚੱਲੀਏ ਫਿਰ, ਮੈਂ ਉੱਥੇ ਤੁਹਾਡੇ ਕੋਲੇ ਰਹਿ ਜੂੰਗੀ ਤੇ ਹੋਰ ਕੀ ਹੈ, ਤੜਕੇ ਪਹਿਲੀ ਬੱਸ ਚੜ੍ਹ ਜੂੰਗੀ।
ਕੋਈ ਤੇਰੇ ਕੋਲੇ ਭਾਈ ਕੋਈ ਜਾਣੀ ਜਾਣ ਪੱਤਰ ਜਿਹਾ ਹੈਗਾ, ਜਾਣੂ?
ਹਾਂ, ਮੋਬਾਈਲ ਹੈਗਾ ਮੇਰਾ, ਇਹ 'ਚ ਸਾਰਾ ਸਬੂਤ।
ਟੱਚ ਕਾਰਡ ਤਾਂ ਪਾਪਾ, ਉਹ ਟੱਚ ਕਾਰਡ।
ਹੈਂ?
Touch card.
Touch card?
ਆਧਾਰ ਕਾਰਡ ਵੀ ਹੈਗਾ ਇਹਦੇ ਵਿੱਚ।
ਅੱਛਾ।
ਆਧਾਰ ਕਾਰਡ ਲਈ ਫਿਰਦੀ ਹੈ।
ਅੱਛਾ।
ਸਾਰਾ ਕੁਝ ਹੈ ਕੋਲੇ ਸਬੂਤ।
ਘਰੇ ਜਾ ਕੇ ਖੋਲਾਂਗੇ ਤੇ।
ਬੈਂਕ ਕਾਪੀ ਹੈ?
ਹਾਂ, ਹਾਂ, ਸਾਰਾ ਕੁਝ ਹੈ।
ਅੱਛਾ, ਉਹ ਚਾਲੂ ਆ?
ਹਾਂ, ਚਾਲੂ ਹੈ।
ਹਾਂ, ਕਿਹੜਾ DSP ਦੀ ਗੰਨਮੈਨ ਆ, ਪੁੱਛੀ ਨਾ ਵੀ ਪੈਸੇ ਬਾਹਲਾ ਹੋਊ ਇਹਦੇ ਕੋਲੇ ਹੋਰ ਯਾਰ।
ਆ ਜਾ।
ਚਲੋ, ਘਰ ਕਿੱਡੀ ਕੁ ਦੂਰ ਆਪਣਾ?
ਆ ਇੱਥੇ ਹੀ ਆ ਭਾਈ, ਇੱਥੇ ਹੀ ਆ।
ਆ ਜਾ, ਆ ਜਾ।
ਵਿਚਾਲੇ ਲਾ ਲਾ, ਕੀ ਕੁੱਤਾ ਬਿੱਲਾ ਨਾ ਪੈ ਜੇ।
ਭਾਈ ਜਾ।
ਉਹ ਕੀ ਕਰਦਾ ਮਗਰ ਤੂੰ ਯਾਰ?
ਹਾਂ ਕਾਕਾ, ਹਾਂ ਕਾਕਾ।
ਹਾਂਜੀ।
ਬਾਹਲੇ ਕੁੱਤੇ ਆ ਤੁਹਾਡੇ ਪਿੰਡ ਤਾਂ, ਹਨਾ?
ਬਾਹਲੇ ਭੈੜੇ ਕੁੱਤੇ, ਏਡੇ ਏਡੇ ਕੁੱਤੇ ਰਹਿੰਦੇ ਉੱਥੇ ਸ਼ੇਰਾਂ ਵਰਗੇ।
ਨਾ ਕਾਕਾ, ਹੁਣ ਕੋਈ ਬੱਸ ਦਾ ਟਾਈਮ ਹੈ ਨਹੀਂਗਾ?
ਨਾ ਨਾ, ਬੱਸ ਬੁੱਸ ਇੱਥੇ ਕੋਈ ਨਹੀਂ ਆਉਂਦੀ ਹੁਣ। ਸਾਡੇ ਪਿੰਡ ਤਾਂ ਬੱਸ ਦਿਨੇ ਵੀ ਨਹੀਂ
ਕੋਈ ਆਉਂਦਾ ਜਾਂਦਾ ਸਾਧਨ ਮਿਲ ਜੇ ਮੈਨੂੰ।
ਨਾ ਨਾ, ਅਸੀਂ ਮਿਲ ਗਏ ਥੋੜ੍ਹਾ। ਕੀ ਕਰੀਏ ਨਾ ਯਾਰ?
ਮੈਂ ਵੇਖਦਾ ਕਿੰਨੀ ਕੁ ਦੂਰ ਹੈਗਾ ਘਰ।
ਕਾਕਾ, ਕੀ ਕਰ, ਤੂੰ ਇੱਧਰ ਹੋ ਕਾਕਾ, ਇਹ ਤਾਂ ਵਹਿਬਤਾਂ ਬਾਹਲੀਆਂ ਕਰਦਾ ਬੁੜ੍ਹਾ ਜਿਹਾ।
ਭਾਈ, ਇੱਧਰ ਤੈਨੂੰ ਕੋਈ ਕੁੱਤਾ ਏਡੇ ਏਡੇ ਸ਼ੇਰਾਂ ਵਰਗੇ ਕੁੱਤੇ ਸਾਡੇ।
ਨਾ, ਨਾ, ਨਹੀਂ। ਇਹ ਚੁੰਡੀਆਂ।
ਬਘਿਆੜ, ਬਘਿਆੜ, ਸਾਡੇ ਬਘਿਆੜ।
ਹਾਂ, ਵੱਡੇ ਏਡੇ ਏਡੇ ਕੁੱਤੇ ਆ।
ਮੈਂ ਤਾਂ ਅੱਗੇ ਆ, ਮੇਰੇ ਵੀ ਘਰਾਂ ਵਾਲਾ ਇਦੋਂ ਵੀ ਬੁੜ੍ਹਾ ਜਿਹਾ।
ਕੌਣ? ਉਹ ਆ ਕੀ ਕਰੀ ਜਾਂਦਾ ਪਾਪਾ ਯਾਰ?
ਉਹ ਵੀ
ਮੈਂ ਤੁਰਿਆ ਤਾਂ ਆਉਣਾ ਹੀ ਆ, ਮੈਂ।
ਉਹ ਵੀ ਬਾਹਲਾ ਧੱਕਾ ਕਰਦਾ ਮੇਰੇ ਨਾਲ।
ਅੱਛਾ।
ਹਾਂ।
ਅੱਛਾ, ਫਿਰ ਤਾਂ ਮਾੜੀ ਗੱਲ।
ਧੱਕਾ ਕਰਦਾ ਵਿਚਾਰੀ ਨਾਲ। ਉਹ ਕੀ ਕਰੀ ਜਾਂਦਾ ਯਾਰ?
ਮੈਂ ਕੀ ਕਰਿਆ ਯਾਰ?
ਮੈਂ ਨਹੀਂ ਫਿਰ ਜਾਂਦੀ।
ਇਹ ਕਹਿੰਦੇ ਧੱਕਾ ਕਰਦਾ ਮਾੜਾ ਜਿਹਾ।
ਨਹੀਂ, ਧੱਕਾ ਨਹੀਂ ਕਰਦੇ। ਆ ਜਾ।
ਕਿਉਂ ਮੂੰਹ ਤੋਂ ਲਾਹੀ ਜਾਂਦਾ ਚੁੰਨੀ ਯਾਰ? ਹੋਰ। ਇਹਦੇ ਨਾਲ ਤਾਂ ਕਹਿੰਦਾ ਧੱਕਾ ਕਰਦਾ।
ਤੂੰ ਰੋਟੀ ਟੁੱਕ ਖਾ ਲਿਆ ਸੀ ਕਿ ਨਾ?
ਕਿਹੜਾ ਰੋਟੀ ਟੁੱਕ, ਮੈਂ ਤਾਂ ਆਥਣ ਦੀ ਤੁਰੀ ਹੈਗੀ।
ਅੱਛਾ।
ਹਾਂ।
ਫਿਰ ਤਾਂ ਮਾੜਾ ਹੀ ਹੋਇਆ।
ਕੀ ਪਤਾ ਕਦੋਂ ਕਦੀ ਵਿਚਾਰੀ ਤੁਰੀ ਆ ਨਾ।
ਸਾਡੇ ਰੋਟੀਆਂ ਵਾਲੀ ਤਾਂ ਹੈ ਹੀ ਨਹੀਂ, ਤੇ ਤੂੰ ਹੀ ਦੋ ਥੱਪ ਲਈਂ ਫਿਰ।
ਨਾ ਨਾ, ਮੈਂ ਨਹੀਂ ਹੁਣ ਖਾਣੀ, ਮੈਂ ਤਾਂ ਬਸ ਜਾ ਕੇ ਨਾ ਪੈ ਜੂੰਗੀ ਤੇ ਤੜਕੇ ਮੈਨੂੰ ਪਹਿਲੀ ਬੱਸ ਚੜ੍ਹਾ ਦਿਓ ਚੰਗਾ।
ਸਮੋਸਾ।
ਆਉਂਦੀ ਨਹੀਂ, ਬੱਸ ਨਹੀਂ ਆਉਂਦੀ ਸਾਡੇ ਉਰੇ, ਬੱਸ ਨਹੀਂ ਆਉਂਦੀ ਹੈਗੀ।
ਸਵੇਰੇ?
ਨਾ, ਬੱਸ ਉਰੇ ਦਿਨੇ ਵੀ ਨਹੀਂ ਆਉਂਦੀ।
ਕਿਉਂ, ਮੈਂ ਅੱਡੇ ਤੋਂ ਜਾ ਕੇ ਚੜ੍ਹ ਜੂੰਗੀ ਕਿਸੇ ਨਾਲ।
ਅੱਡੇ ਤੇ ਵੀ ਨਹੀਂ ਆਉਂਦੀ, ਅੱਡੇ ਤੇ ਤਾਂ ਸਾਡੇ ਬੰਦ ਲੱਗੀ ਹੋਈ ਆ ਬੱਸ।
ਮੈਂ ਕਿਰਾਇਆ ਦੇ ਦੂੰਗੀ, ਕੋਈ ਛੱਡ ਆਊਗਾ।
ਆ ਜਾ, ਆ ਜਾ, ਆ ਜਾ।
ਚੱਲ ਤੁਰੇ
ਫਿਰ ਕਿਹੜੀ ਗੱਲ ਭਾਈ, ਗੁੱਸਾ ਕਰ ਲਿਆ ਤੂੰ ਘਰ ਨੇ?
ਉਹ ਤਾਂ ਐਂ ਆ ਬਾਪੂ ਗੱਲ ਆ।
ਹਾਂ, ਬਾਪੂ ਨਾ ਕਹਿ ਮੈਨੂੰ।
ਨਾਲੇ ਤਾਂ ਦਾਰੂ ਪੀਂਦਾ।
ਹੋਰ ਕੀ ਕਹਵੇ ਤੈਨੂੰ?
ਅੱਛਾ।
ਨਾਲੇ ਵਿੱਚ ਹੀ ਅੱਗੇ ਨਹੀਂ ਮੈਂ ਗੱਲ ਕਰੀ ਸੀ, ਉਹ ਕਰੈਚਰ ਜੇ।
ਜਾਣੀ ਕਿ ਹਾਨ ਪ੍ਰਵਾਨ ਜਾਈ ਆ। ਅੱਛਾ।
ਨਾਲੇ ਤਾਂ ਉਹ ਖਾਂਦਾ।
ਅੱਛਾ।
ਨਾਲੇ ਤਾਂ ਕੁੱਟਦਾ ਹੈ।
ਹਾਂ।
ਨਾਲੇ ਸਾਰੀ ਸਾਰੀ ਰਾਤ ਤੰਗ ਕਰੀ ਜਾਂਦਾ।
ਅੱਛਾ, ਵਾਟਰ ਬਾਡੀ ਲੀਕ ਹੋ ਜਾਂਦੀ ਆ।
ਕਦੇ ਪੁੱਠੀ ਕਦੇ ਸਿੱਧੀ ਐਂ ਕਰੀ ਜਾਂਦਾ।
ਉਹ ਭਾਈ।
ਕਿਹੜੀ ਵਾਟਰ ਬਾਡੀ?
ਟਿਕਣ ਹੀ ਨਹੀਂ ਦਿੰਦਾ।
ਅੱਛਾ।
ਮੈਂ ਤਾਂ ਬਾਹਲੀ ਤੰਗ ਆ।
ਫਿਰ ਤਾਂ, ਅੱਛਾ, ਰੋ ਨਾ, ਸੌਰੀ। ਚੁੱਪ, ਚੁੱਪ, ਚੁੱਪ। ਆਏ, ਤੇਰੇ ਵਰਗੀ ਤਾਂ ਪੋਲੀ ਪੋਲੀ, ਆਹਾ ਹਾ। ਹੋਰ।
ਓਏ, ਆਹ ਕੀ ਕਰੀ ਜਾਂਦਾ ਯਾਰ ਤੂੰ?
ਮੈਂ ਬਰਿਆਉਣਾ, ਬਰਿਆਉਂਦਾ।
ਵਿਚਾਰੀ ਐ ਕੀ ਫਿਰ?
ਬਰਿਆਉਂਦਾ ਸੀ ਮੈਂ
ਕਾਕਾ ਤੂੰ ਚੱਲ, ਇਹ ਤਾਂ ਬਾਹਲਾ ਭੈੜਾ।
ਬੇਕਾਰ ਆ ਸਾਡਾ ਬੁੜ੍ਹਾ ਇਹ।
ਹਾਂ, ਤੂੰ ਮੈਨੂੰ ਐਂ ਕਰ, ਮੇਰੀ ਰਾਤ ਕਟਾ ਦੇ ਚੰਗਾ।
ਰਾਤ ਤੇਰੀ ਕਟਾ ਦਾਂ, ਚੱਕਰ ਨਾ ਮੰਨ।
ਕੀ ਆਂਹਦੀ ਆ?
ਇਹ ਤਾਂ ਕਹਿੰਦੀ ਰਾਤ ਕਟਾ ਦੇ, ਹੋਰ ਕੀ ਆਂਹਦੀ ਆ?
ਅਰੇ ਕੋਈ ਰਾਤ ਪਊ ਬਾਪੂ ਨਾਲ।
ਮੇਰਾ ਕੋਈ ਪਰਸ ਪੁਰਸ ਤਾਂ ਨਹੀਂ ਚੱਕਦਾ?
ਹੈਂ? ਹੋਰ ਯਾਰ, ਹੈਂ?
ਮੇਰਾ ਕੋਈ ਪਰਸ ਪੁਰਸ ਤਾਂ ਨਹੀਂ ਚੱਕਦਾ?
ਨਾ, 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 ਸਾਡੇ ਇਹੋ ਜਿਹਾ ਕੰਮ ਨਹੀਂ ਹੁੰਦਾ।
ਕਿਉਂ, ਨਾਵੇਂ ਨੂਮਰਾ ਭਰੀ ਫਿਰਦੀ ਆ ਕਿ?
ਆਈ ਆ, ਕਿਰਾਇਆ ਭਾੜਾ ਹੀ ਆ ਵਿੱਚ, ਵੈਸੇ ਟੂਮਾਂ ਟਾਮਾਂ ਨੇ ਵੀ।
ਅੱਛਾ, ਟੂਮਾਂ ਵੀ ਆ।
ਹਾਂ। ਤਾਂ ਸਾਰਾ ਕੁਝ।
ਕੋਈ ਦੁਕਾਨ ਤੇ ਜੇ ਤਾਂ ਮੇਰੇ ਕੋਲ ਹੀ ਵਿਹਲੇ ਪਏ ਦੇ ਦੂੰਗਾ, ਹੈਂ?
ਹੈਂ ਪਾਪਾ?
ਹਾਂ, ਰਾਤ ਨੂੰ ਦੇਖ ਲਈਂ, ਪਾ ਕੇ ਜੇ ਲੋਟ ਆ ਗਏ।
ਸਾਰਾ ਕੁਝ ਹੀ ਚੱਕ ਲਈਏ ਤਾਂ।
ਹੈਂ?
ਉਹ 5-7 ਤੋਲੇ ਸੋਨਾ ਸੀ, ਮੈਂ ਤਾਂ ਉਹ ਵੀ ਕੱਢ ਲਿਆ ਮਤਲਬ।
ਅੱਛਾ।
ਇਹ ਤਾਂ ਮੁੜਨ ਦੀ ਸਕੀਮ ਨਹੀਂ ਤੇਰੀ, ਹੈ ਨਾ ਫਿਰ?
ਨਾ, ਮੈਂ ਮੁੜਦੀ ਨਹੀਂ ਹੁਣ।
ਤੂੰ ਐਂ ਕਰੀਂ ਫਿਰ।
ਮੈਂ ਗਾਂਹ ਜਾਊਂਗੀ।
ਨਾ, ਗਾਂਹ
ਮੇਰੇ ਪਾਪੇ ਨਾਲ ਰਾਏ ਕਰ ਲਾਂ। ਹਾਂ, ਕੋਈ ਮੁੜਨ ਦੀ ਸਕੀਮ ਤਾਂ ਹੈ ਨਹੀਂ, 5-7 ਤੋਲੇ ਸੋਨੇ ਦੇ ਇਹਦੇ ਕੋਲ, ਮੈਂ ਤਾਂ ਕਹਿਣਾ ਰੱਖ ਲੈਂਦੇ ਆਪਣੇ ਕੋਲ।
ਇਹਨੂੰ ਆਪਾਂ ਵੀ ਕਹਾਣੀ ਦੱਸੀਏ ਫਿਰ।
ਹਾਂ, ਤੇ ਕਰ ਗੱਲ।
ਕਰ ਆ, ਆ ਜਾ।
ਕਹਿੰਦਾ ਸੀ ਬਾਪੂ?
ਇਹ ਤਾਂ ਕਹਿੰਦਾ ਵੀ ਮੰਜਾ ਤਾਂ ਹੈ ਨਹੀਂਗਾ, ਕਹਿੰਦਾ ਹੋਰ ਕੋਈ ਸਾਡੇ ਕੋਲੇ।
ਅੱਛਾ।
ਮੈਂ ਚੱਲ ਗਵਾਂਢੀਆਂ ਦਾ ਲਿਆਵਾਂਗੇ।
ਮੇਰੀ ਗੱਲ ਸੁਣ ਲੈ।
ਰਾਤ ਕਟਾ ਦੇ ਮੇਰੀ।
ਹਾਂ, ਰਾਤ ਤੇਰੀ ਕਟਾ ਦੇ।
ਰਕਾਨੇ, ਮੇਰੀ ਗੱਲ ਸੁਣ।
ਹਾਂ ਬਾਪੂ।
ਅਸੀਂ ਦੋਨੇ ਪਿਓ ਪੁੱਤ ਹਾਂ।
ਅੱਛਾ।
ਜਿਹੜੀ ਮੇਰੀ ਘਰ ਦੀ ਸੀਗੀ, ਮੈਂ ਵੀ ਦਾਰੂ ਦੂਰੂ ਬਾਹਲੀ ਜਿਹੀ ਪੀਂਦਾ ਸੀ ਪਹਿਲਾਂ, ਤੇ ਭੁੱਕੀ ਭੱਕੀ ਖਾਂਦਾ ਸੀਗਾ।
ਹਾਂ। ਹਾਂ, ਹਾਂ। ਅੱਛਾ।
ਤੇਰੇ ਵਾਲਾ ਹਾਲ ਹੀ ਸੀ ਜਨੂੰ ਕਿ ਜਿਵੇਂ ਹੁਣ ਤੇਰਾ।
ਅੱਛਾ।
ਤੇ ਉਹ ਫਿਰ ਇੱਕ ਰਾਤ ਮੈਂ ਬਾਹਲਾ ਉਹ ਕਰਿਆ ਉਹਦੇ ਨਾਲ, ਮਤਲਬ ਮਾੜਾ ਚੰਗਾ ਜਿਹਾ।
ਅੱਛਾ, ਅੱਛਾ।
ਤੇ ਉਹਦੇ ਫਿਰ ਵਿਚਾਰੀ ਸਵਾਸਾਂ ਦੀ ਪੂੰਜੀ ਪੂਰੀ ਕਰ ਗਈ ਰਾਤ।
ਨਹੀਂ ਬਾਪੂ, ਐਂ ਹੁੰਦਾ ਵੀ ਇੱਕ ਵਾਰ।
ਭੈਣ ਦੇ ਲੰਨਾ, ਨਹੀਂ, ਤੂੰ ਮੇਰੀ ਮਾਂ ਹੀ ਮਾਰਤੀ ਫਿਰ।
ਉਹ ਫਿਰ ਸਵਾਸਾਂ ਦੀ ਪੂੰਜੀ ਪੂਰੀ ਕਰ ਗਈ ਭਾਈ ਐਸ ਲੋਟ।
ਤੇ ਭੈਣ ਦੇ ਲੰਨਾ, ਮੇਰੀ ਮਾਂ ਹੀ ਮਾਰਤੀ, ਤੂੰ ਮੈਨੂੰ ਕਹਿੰਦਾ
ਨਾ, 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 ਅਟੈਕ ਹੋ ਗਿਆ।
ਜ਼ਾਲਮਾ।
ਜਾਨੀ ਆ ਮੈਂ ਤਾਂ ਗਾਂਹ ਰਾਤ।
ਨਾ, ਨਾ।
ਨਹੀਂ, ਨਹੀਂ ਭਾਈ, ਉਹ ਗੱਲ ਨਹੀਂ ਹੈਗੀ, ਆ ਜਾ ਤੂੰ ਤਾਂ ਆ ਜਾ, ਤੇਰੀ ਗੱਲ ਨਹੀਂ।
ਨਹੀਂ, ਇਹ ਮੈਨੂੰ ਬਖਸ਼ ਦੂਗਾ ਇਹ ਜਿਹਾ ਪਾਪੀ?
ਨਾ, ਨਾ।
ਤਾਂ ਹੀ ਤਾਂ ਦੱਸਿਆ ਨਾ ਪਾਪੀ ਹੈ ਇਹ, ਆ ਜਾ ਤੂੰ ਆ ਜਾ, ਕੋਈ ਗੱਲ ਨਹੀਂ।
ਕਾਕਾ, ਤੂੰ ਆਪਣਾ ਮੰਜਾ ਅੱਡ ਡਾਹ ਲਈਂ ਚੰਗਾ।
ਚੰਗਾ, ਆਪਾਂ ਡਾਹ ਲਾਂਗੇ।
ਅੱਜ ਦੀ ਰਾਤ ਕੱਟ ਗਈ ਮੇਰੇ ਘਰੇ।
ਕਿਉਂ?
ਸਮਝ ਲੈ ਤੂੰ ਕਾਮਯਾਬ ਆ।
ਨਾ, ਨਾ, ਮੈਂ ਇਹ ਜਿਹਾ ਕੰਮ ਨਹੀਂ ਕਰਦੀ ਬਾਪੂ।
ਹੈਂ?
ਨਾ।
ਇਹ ਜਿਹਾ ਕੰਮ ਤਾਂ ਰਾਜੇ ਰਾਣਿਆਂ ਨੇ ਨਹੀਂ ਛੱਡਿਆ।
ਮੈਂ ਤੇਰੀ ਧੀਆਂ ਵਰਗੇ, ਤੂੰ ਮੇਰੇ ਨਾਲ ਇਹ ਕਰਦਾ।
ਹੈ, ਐ ਨਾ ਕਰ।
ਕਿਉਂ ਆਏ ਕਿਵੇਂ ਨਾ ਆਖੇ?
ਹਾਨ ਪ੍ਰਵਾਨ ਆ।
ਹਾਨ ਪ੍ਰਵਾਨ ਤੇਰਾ ਕਦਾ ਹਰ ਪ੍ਰਵਾਨ ਇਹਦੇ ਨਾਲ?
ਤੇ ਹੋਰ।
ਤੂੰ ਤਾਂ ਖੁੰਡ ਹੋ ਰਿਹਾ ਮੌਲਾ।
ਮੌਲਾ ਊਂ ਹੀ ਲੱਗਦਾ ਮੈਂ ਉੱਤੋਂ ਹੀ।
ਇਹਨਾਂ ਚ ਲੱਤਾਂ ਜਾ ਰਹੀਆਂ, ਹਾਨ ਪ੍ਰਵਾਨ।
ਦੇਖ ਲਾ ਕਾਕਾ ਕਿਵੇਂ ਕਰਦਾ ਹੈ ਨਾ।
ਤੁਰੀ ਦਾ ਹੈਗਾ ਪਹਿਲਾਂ ਸਹੀ ਤੇਰੇ ਤੋਂ।
ਮਰਦ ਤੇ ਘੋੜਾ ਕਦੇ ਬੁੜੇ ਨਹੀਂ ਹੁੰਦੇ।
ਹਾਂ, ਦੇਖ ਲੈ ਘੋੜਾ ਦੇਖ ਲੈ।
ਇਹ ਜੀ ਨਹੀਂ ਮੈਂ ਹੈਗੀ।
ਓ ਤੂੰ ਪਿੱਛੇ ਹਟ ਯਾਰ।
ਮੈਂ ਦੱਸਦਾ ਵੀ ਐ।
ਮੈਂ ਇਹ ਜੀ ਨਹੀਂ
ਤਾਂ ਹੀ ਤਾਂ ਮੇਰੀ ਮਾਂ ਮਾਰੀ।